ਬੈਂਕ TD bank ਵਾ ਇੱਥੇ Canada ਦੇ ਵਿੱਚ। ਔਰ ਇੱਥੇ ਬੈਂਕ ਦੇ ਵਿੱਚ ਆਹ ਦੇਖੋ, ATM ਦੇ ਵਿੱਚ ਤੁਹਾਨੂੰ ਇੱਕ ਚੀਜ਼ ਮੈਂ ਦਿਖਾਉਣਾ, ਦੇਖੋ ਕਿੰਨੀ ਵਧੀਆ ਚੀਜ਼ ਆ। ਤੇ ਆਹ ਦੇਖੋ, ਇਹਨੂੰ ਤਰੱਕੀ ਆ ਕੀਤੀ ਪੰਜਾਬ ਨੇ ਹੁਣ ਤੱਕ। ਆਹ ਦੇਖੋ, ਆਹ ਦੇਖੋ ਆਪਸ਼ਨਸ ਆਈਆਂ ਇਹਦੇ ਉੱਤੇ, ਚੂਜ਼ your language. ਆ ਦੇਖੋ, ਕਿਰਪਾ ਕਰਕੇ ਆਪਣੀ ਪਸੰਦੀਦਾ ਭਾਸ਼ਾ ਚੁਣੋ, ਪੰਜਾਬੀ ਇਹਦੇ ਵਿੱਚ ਉਹਨਾਂ ਨੇ Canada ਦੇ ਵਿੱਚ ਬੈਂਕ ਨੇ ਹੋਰ ਕਿਤੇ ਨਹੀਂ, ਮੈਂ ਸਕੋਸ਼ੀਆ ਦੇ RBC, ਮੈਂ ਹੋਰ ਕਿਸੇ ਵੀ ATM ਦੇ ਵਿੱਚ ਜਾਂ ਕਿਸੇ ਵੀ ਬੈਂਕ ਦੇ ਵਿੱਚ ਇਹ ਚੀਜ਼ ਨਹੀਂ ਦੇਖੀ। TD bank ਨੇ ਸਪੈਸ਼ਲ ਇਹ ਫੈਸਿਲਿਟੀ ਜਿਹੜੀ ਆ ਉਹ ਪੰਜਾਬੀ ਲੈਂਗੁਏਜ ਦੀ ਪਾਈ ਹੋਈ ਆ। ਜਦੋਂ ਆਪਾਂ ਆਹ ਦੇਖੋ, ਸਾਰਾ ਇੰਟਰਫੇਸ ਪੰਜਾਬੀ ਦੇ ਵਿੱਚ ਆ। ਇਹ ਕਮਾਈ ਆ ਹੁਣ ਤੱਕ ਦੀ ਪੰਜਾਬ ਦੀ ਇੱਥੇ ਆ ਕੇ Canada ਦੇ ਵਿੱਚ, ਜਿਹੜੀ ਉਹਨਾਂ ਨੇ ਲੈਂਗੁਏਜ ਦਿੱਤੀ ਹੋਈ ਆ। ਪੰਜਾਬੀ ਵੀ ਉਹਨਾਂ ਨੇ ਬਾਕੀ ਭਾਸ਼ਾਵਾਂ ਤਾਂ ਸ਼ਾਮਲ ਕੀਤੀਆਂ ਕੀਤੀਆਂ, ਨਾਲ ਪੰਜਾਬੀ ਨੂੰ ਵੀ ਉਨੀ ਹੀ ਪ੍ਰੈਫਰੈਂਸ ਦਿੱਤੀ ਆ। ਪੰਜਾਬੀ ਭਾਸ਼ਾ ਵੀ ਉਨੀ ਹੀ ਉਹਨਾਂ ਨੇ ਇਹਦੇ।